ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਕਦੇ ਕੋਈ ਪੁਰਾਣੀ ਪ੍ਰੇਮਿਕਾ ਮਿਲ ਜਾਂਦੀ ਹੈ ਜਿਸ ਦਾ ਖਾਲੀ ਜੇਬ ਨਾਲ ਸਵਾਗਤ ਕਰਨਾ ਚੰਗਾ ਨਹੀਂ ਲੱਗੇਗਾ। ਮੌਕਾ ਤਾਂ ਰਲ ਕੇ ਖਾਣਾ ਖਾਣ ਅਤੇ ਸੌਗਾਤ ਦੇਣ ਦਾ ਹੁੰਦਾ ਹੈ, ਪਰ ਸ਼ੁਭ ਇੱਛਾਵਾਂ ਨਾਲ ਹੀ ਕੰਮ ਸਾਰਿਆ ਜਾਂਦਾ ਹੈ। ਜਦੋਂ ਬੰਦਾ ਅੰਦਰੋਂ ਟੁੱਟਿਆ ਹੁੰਦਾ ਹੈ ਤਾਂ ਕਿਸੇ ਪਿਆਰੇ ਦੋਸਤ ਦੀ ਧੀ ਦੇ ਵਿਆਹ ਦਾ ਕਾਰਡ ਆ ਜਾਂਦਾ ਹੈ। ਸ਼ਗਨ ਦੇਣ ਦੇ ਪੈਸੇ ਨਹੀਂ ਹੁੰਦੇ। ਇਹਨਾਂ ਹਾਲਤਾਂ ਵਿੱਚ ਪਤਾ ਲੱਗਦਾ ਹੈ ਕਿ ਮਜਬੂਰੀ ਕੀ ਹੁੰਦੀ ਹੈ। ਜਦੋਂ ਪੈਸੇ ਆ ਜਾਣ ਤਾਂ ਸਭ ਕੁਝ ਭੁੱਲ ਜਾਂਦਾ ਹੈ। ਨੋਟ ਹੁੰਦੇ ਤਾਂ ਕਾਗਜ਼ ਹਨ, ਪਰ ਇਹ ਰੱਦੀ ਦੀ ਟੋਕਰੀ ਵਿੱਚੋਂ ਨਹੀਂ ਮਿਲਦੇ। ਪੈਸੇ ਨਾ ਹੋਣ ਦਾ ਪੈਸੇ ਨਾ ਹੋਣ ਤਾਂ ਜ਼ਿੰਦਗੀ ਰੁੱਸ ਗਈ ਲੱਗਦੀ ਹੈ। ਦੋ ਇੰਜਣਾਂ ਵਾਲੀ ਹਨੀਮੂਨ ਗੱਡੀ ਪਹਾੜ ਦੀ ਚੜ੍ਹਾਈ 'ਤੇ ਜਾ ਰਹੀ ਸੀ। ਇੱਕ ਇੰਜਣ ਫੇਲ੍ਹ ਹੋ ਗਿਆ। ਡਰਾਈਵਰ ਇੱਕ ਇੰਜਣ ਨਾਲ ਹੀ ਗੱਡੀ ਚਲਾਉਂਦਾ ਰਿਹਾ ਅਤੇ ਦੂਜਾ ਇੰਜਣ ਵੀ ਫੇਲ੍ਹ ਹੋ ਗਿਆ। ਗੱਡੀ ਰੁਕ ਗਈ। ਸਿਆਣੇ ਡਰਾਈਵਰ ਨੇ ਸਵਾਰੀਆਂ ਨੂੰ ਕਿਹਾ, ਦੋ ਖ਼ਬਰਾਂ ਹਨ, ਇੱਕ ਮਾੜੀ ਅਤੇ ਇੱਕ ਚੰਗੀ। ਮਾੜੀ ਖ਼ਬਰ ਇਹ ਹੈ ਕਿ ਦੋਵੇਂ ਇੰਜਣ ਫੇਲ੍ਹ ਹੋ ਗਏ ਹਨ। ਦੋ ਤਿੰਨ ਘੰਟੇ ਇੱਥੇ ਰੁਕਣਾ ਪਵੇਗਾ। ਨਵ ਵਿਆਹੇ ਜੋੜੇ ਘੁੰਮ ਫਿਰ ਕੇ ਆਲੇ ਦੁਆਲੇ ਦਾ ਨਜ਼ਾਰਾ ਮਾਣੋ। ਚੰਗੀ ਖ਼ਬਰ ਇਹ ਹੈ ਕਿ ਤੁਸੀਂ ਹਨੀਮੂਨ ਲਈ ਹਵਾਈ ਜਹਾਜ਼ ਦੀ ਥਾਂ ਗੱਡੀ ਚੁਣ ਕੇ ਆਪਣੀ ਜਾਨ ਬਚਾ ਲਈ ਹੈ। ਚੀਨ ਦਾ ਆਗੂ ਮਾਓ ਹਰ ਕਿਸੇ ਤੋਂ ਸੰਪੂਰਨ ਵਫ਼ਾਦਾਰੀ ਦਾ ਚਾਹਵਾਨ ਸੀ। ਆਪਣੇ ਆਪ ਨੂੰ ਉਹ ਚੀਨ ਦਾ ਰਖਵਾਲਾ ਸਮਝਦਾ ਸੀ। ਪਾਰਟੀ ਦੀ ਵਫ਼ਾਦਾਰੀ ਪਰਖਣ ਲਈ ਉਸਨੇ ਜਦੋਂ ਚੇਅਰਮੈਨੀ ਤੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਤਾਂ ਉਸ ਨੂੰ ਇਹ ਜਾਣ ਕੇ ਨਾ ਕੇਵਲ ਦੁੱਖ ਹੋਇਆ, ਸਗੋਂ ਸਦਮਾ ਲੱਗਾ, ਕਿਉਂਕਿ ਉਸ ਨੂੰ ਆਸ ਸੀ ਕਿ ਪਾਰਟੀ ਮਿੰਨਤਾਂ ਕਰੇਗੀ, ਬੇਨਤੀਆਂ ਹੋਣਗੀਆਂ ਕਿ ਉਹ ਆਪਣੇ ਅਹੁਦੇ 'ਤੇ ਬਣਿਆ ਰਹੇ, ਪਰ ਪਾਰਟੀ ਨੇ ਤਾਂ ਉਸ ਦੀ ਥਾਂ ਲਿਨ ਸ਼ਾਓ ਕੀ ਨੂੰ ਨਵਾਂ ਆਗੂ ਵੀ ਚੁਣ ਲਿਆ ਸੀ। ਇਸ ਸਮੇਂ ਹਤਾਸ਼ ਹੋ ਕੇ ਅਤੇ ਇਹ ਦੱਸਣ ਵਾਸਤੇ ਕਿ ਉਹ ਅਜੇ ਵੀ ਸ਼ਕਤੀਸ਼ਾਲੀ ਹੈ, ਮਾਓ ਨੇ ਕਲਚਰਲ ਰੈਵੋਲੂਸ਼ਨ ਆਰੰਭ ਦਿੱਤਾ, ਜਿਹੜਾ ਚੀਨ ਦੇ ਇਸ ਮਹਾਨ ਆਗੂ ਲਈ ਕਲੰਕ ਸਾਬਿਤ ਹੋਇਆ। ਰਾਜਨੀਤੀ ਵਿੱਚ ਵਿਸ਼ਵਾਸ ਅਤੇ ਏਕਾ ਉਦੋਂ ਤੱਕ ਹੀ ਹੁੰਦਾ ਹੈ ਜਦੋਂ ਤੱਕ ਹਕੂਮਤ ਪਾਰਟੀ ਦੇ ਹੱਥ ਵਿੱਚ ਨਹੀਂ ਆਉਂਦੀ। ਹਕੂਮਤ 'ਤੇ ਕਾਬਜ਼ ਹੋਣ ਉਪਰੰਤ ਵਿਸ਼ਵਾਸ ਦੀ ਥਾਂ ਸ਼ੱਕ ਅਤੇ ਏਕੇ ਦੀ ਥਾਂ ਆਪੋ-ਧਾਪੀ ਪੈ ਜਾਂਦੀ ਹੈ। ਪ੍ਰੈਜ਼ੀਡੈਂਸੀ ਕਾਲਜ, ਕਲਕੱਤੇ ਦੇ ਪ੍ਰਬੰਧਕ ਜਗਦੀਸ਼ ਚੰਦਰ ਬੋਸ ਵੱਲੋਂ ਕਾਲਜ ਵਿੱਚ ਕਲਾਸਾਂ ਪੜ੍ਹਾਉਣ ਉਪਰੰਤ ਪ੍ਰਯੋਗਸ਼ਾਲਾ ਵਿੱਚ ਉਸ ਵੱਲੋਂ ਪ੍ਰਯੋਗਾਂ ਵਿੱਚ ਸਮਾਂ ਲਾਉਣ ਦਾ ਇਤਰਾਜ਼ ਕਰਨ ਲੱਗ ਪਏ। ਬੋਸ ਦੀ ਪਤਨੀ ਨੇ ਹਰੇਕ ਪੈਸਾ ਬਚਾਇਆ ਅਤੇ ਜਦੋਂ ਜਗਦੀਸ਼ ਚੰਦਰ ਬੋਸ ਸੇਵਾ ਮੁਕਤ ਹੋਇਆ ਤਾਂ ਦੋਹਾਂ ਨੇ ਆਪਣੇ ਸਾਰੇ ਵਸੀਲੇ ਖਰਚ ਕੇ ਬੋਸ ਰਿਸਰਚ ਇੰਸਟੀਚਿਊਟ ਸਥਾਪਿਤ ਕੀਤਾ, ਜਿੱਥੇ ਕੀਤੀ ਖੋਜ ਦੇ ਆਧਾਰ 'ਤੇ ਬੋਸ ਨੇ ਭਾਰਤ ਦਾ ਪਹਿਲਾ ਨੋਬਲ ਪੁਰਸਕਾਰ ਪ੍ਰਾਪਤ ਕੀਤਾ। ਕਾਲਜ ਵਿੱਚ ਬੋਸ ਦੇ ਪ੍ਰਯੋਗਾਂ ਸੰਬੰਧੀ ਇਤਰਾਜ਼ ਕਰਨ ਵਾਲੇ ਇਸ ਇਨਾਮ ਦਾ ਸਿਹਰਾ ਆਪਣੇ ਸਿਰ ਬੰਨ੍ਹ ਰਹੇ ਸਨ। ਮਹੱਤਵਪੂਰਨ ਗੱਲ ਇਹ ਸੀ ਕਿ ਧਾਰਮਿਕ ਭਾਰਤ ਦਾ ਪਹਿਲਾ ਨੋਬਲ ਪੁਰਸਕਾਰ ਵਿਗਿਆਨ ਸੰਬੰਧੀ ਸੀ।
ਜੇ ਫਰਾਂਸ ਵਿੱਚ ਰਾਸ਼ਟਰਪਤੀ ਦੇ ਕਿਸੇ ਇਸਤਰੀ ਨਾਲ ਨਾਜਾਇਜ਼ ਸੰਬੰਧ ਹੋਣ ਤਾਂ ਉਸ 'ਤੇ ਨਾ ਚਰਿੱਤਰ ਦਾ ਦੋਸ਼ ਲੱਗਦਾ ਹੈ, ਨਾ ਹੀ ਉਸ ਤੋਂ ਅਸਤੀਫਾ ਮੰਗਿਆ ਜਾਂਦਾ ਹੈ। ਰਾਸ਼ਟਰਪਤੀ ਦੇ ਅਜਿਹੇ ਵਿਹਾਰ ਬਾਰੇ ਵੱਧ ਤੋਂ ਵੱਧ ਹੱਸਿਆ ਜਾਂਦਾ ਹੈ ਕਿ ਇਹ ਰਾਸ਼ਟਰਪਤੀ ਵੀ ਆਮ ਫਰਾਂਸੀਸੀਆਂ ਵਾਂਗ ਵਿਹਾਰ ਕਰਦਾ ਹੈ। ਸੰਸਾਰ ਵਿੱਚ ਫੈਸ਼ਨ ਗਿਣਤੀ ਦੇ ਹੀ ਹਨ, ਕਿਉਂਕਿ ਸਰੀਰ ਦੇ ਰੂਪ ਦੋ ਹੀ ਹਨ, ਮਰਦਾਨਾ ਅਤੇ ਜਨਾਨਾ। ਫੈਸ਼ਨ ਦਾ ਕੁਝ ਵੀ ਖਰੀਦੋਗੇ, ਕਦੇ ਨਾ ਕਦੇ ਉਹ ਫੈਸ਼ਨ ਤੋਂ ਬਾਹਰ ਨਿਕਲ ਜਾਵੇਗਾ। ਕਮੀਜ਼ ਦੀ ਲੰਬਾਈ, ਗਲੇ ਦੀ ਡੂੰਘਾਈ, ਪੌਂਚੇ ਦੀ ਚੌੜਾਈ ਸਭ ਬਦਲ ਜਾਂਦੀਆਂ ਹਨ, ਪਰ ਹਰ ਫੈਸ਼ਨ ਮੁੜ ਆਉਂਦਾ ਹੈ, ਪਰ ਮੁੜਦਾ ਬਦਲੇ ਹੋਏ ਰੂਪ ਵਿੱਚ ਹੈ, ਜਿਸ ਕਾਰਨ ਪੁਰਾਣੇ ਫੈਸ਼ਨ ਵਾਲੇ ਕੱਪੜੇ ਉਸ ਫੈਸ਼ਨ ਦੇ ਮੁੜ ਆਉਣ 'ਤੇ ਵਰਤੇ ਨਹੀਂ ਜਾ ਸਕਦੇ, ਵਰਤੇ ਨਹੀਂ ਜਾਂਦੇ। ਪੁਰਾਣੇ ਕੱਪੜੇ ਬੁੱਢੇ ਹੋ ਜਾਂਦੇ ਹਨ, ਜਦੋਂ ਕਿ ਫੈਸ਼ਨ ਦਾ ਸੰਬੰਧ ਜਵਾਨੀ ਨਾਲ ਹੁੰਦਾ ਹੈ। ਜਵਾਨੀ ਦੀ ਦਿੱਖ ਵਾਸਤੇ ਜਵਾਨ ਕੱਪੜੇ ਚਾਹੀਦੇ ਹੁੰਦੇ ਹਨ। ਹਾਈ ਸਕੂਲ ਦੇ ਦੋ ਵਿਦਿਆਰਥੀ ਕਲਾਸ ਵਿੱਚ ਸ਼ਰਾਰਤਾਂ ਕਰ ਰਹੇ ਸਨ। ਅਧਿਆਪਕ ਨੇ ਵੇਖ ਲਿਆ। ਇਹ ਅਧਿਆਪਕ ਆਪ ਥੱਪੜ ਨਹੀਂ ਸੀ ਮਾਰਦਾ, ਵਿਦਿਆਰਥੀਆਂ ਨੂੰ ਆਪਸ ਵਿੱਚ ਥੱਪੜ ਮਾਰਨ ਲਈ ਕਹਿੰਦਾ ਸੀ। ਜੇ ਕੋਈ ਵਿਦਿਆਰਥੀ ਮਜਬੂਰ ਥੱਪੜ ਨਹੀਂ ਸੀ ਮਾਰਦਾ ਤਾਂ ਅਧਿਆਪਕ ਉਸ ਨੂੰ ਆਪ ਥੱਪੜ ਮਾਰ ਕੇ ਥੱਪੜ ਮਾਰਨ ਲਈ ਕਹਿੰਦਾ ਸੀ। ਅਧਿਆਪਕ ਨੇ ਇੱਕ ਵਿਦਿਆਰਥੀ ਨੂੰ ਕਿਹਾ, ਦੂਜੇ ਨੂੰ ਥੱਪੜ ਜਾਂ ਚਪੇੜ ਮਾਰ। ਉਸਨੇ ਨਹੀਂ ਮਾਰੀ। ਦੂਜੀ ਵਾਰੀ ਕਹਿਣ 'ਤੇ ਵੀ ਨਹੀਂ ਮਾਰੀ। ਅਧਿਆਪਕ ਨੇ ਕਾਰਨ ਪੁੱਛਿਆ ਤਾਂ ਦੂਜੇ ਵਿਦਿਆਰਥੀ ਨੇ ਕਿਹਾ, ਇਹ ਸਾਡੇ ਪਿੰਡ ਦੀ ਲੜਕੀ ਨਾਲ ਮੰਗਿਆ ਹੋਇਆ ਹੈ, ਇਹ ਸਾਡੇ ਪਿੰਡ ਦਾ ਜਵਾਈ ਹੈ, ਇਸ ਨੂੰ ਮੈਂ ਕਦੇ ਵੀ ਥੱਪੜ ਨਹੀਂ ਮਾਰਾਂਗਾ। ਕਿਸੇ 'ਤੇ ਨਿਰਭਰ ਨਾ ਕਰੋ, ਜੋ ਕਰਨਾ ਹੈ ਆਪ ਕਰੋ। ਆਲਮ ਖਾਨ ਦੀ ਦਿੱਲੀ ਦੇ ਤਖਤ 'ਤੇ ਅੱਖ ਸੀ, ਜਿਸ ਨੂੰ ਉਸ ਦੇ ਭਣੇਵੇਂ ਇਬਰਾਹਿਮ ਲੋਧੀ ਨੇ ਮੱਲਿਆ ਹੋਇਆ ਸੀ। ਆਲਮ ਖਾਨ ਕਾਬਲ ਦੇ ਹਾਕਮ ਬਾਬਰ ਨੂੰ ਮਿਲਿਆ ਅਤੇ ਕਿਹਾ ਕਿ ਤੁਸੀਂ ਪੰਜਾਬ ਮੱਲ ਲਵੋ, ਮੈਂ ਦਿੱਲੀ ਸਾਂਭ ਲਵਾਂਗਾ। ਇਸ ਸੁਝਾਅ ਵਿੱਚੋਂ ਬਾਬਰ ਨੇ ਇੱਕ ਅਵਸਰ ਵੇਖਿਆ। ਬਾਬਰ ਚੜ੍ਹਾਈ ਕਰਕੇ ਆਇਆ। ਪਾਣੀਪਤ ਦੇ ਸਥਾਨ 'ਤੇ ਲੜਾਈ ਹੋਈ ਅਤੇ ਲੋਧੀ ਦੀ ਫੌਜ ਹਰਾ ਦਿੱਤੀ। ਬਾਬਰ ਨੇ ਹਮਾਯੂੰ ਨੂੰ ਭੇਜਿਆ, ਜਿਸ ਨੇ ਆਗਰੇ 'ਤੇ ਕਬਜ਼ਾ ਕਰ ਲਿਆ ਅਤੇ ਇੱਕ ਹਫ਼ਤੇ ਵਿੱਚ ਭਾਰਤ ਉੱਤੇ ਮੁਗਲਾਂ ਦਾ ਰਾਜ ਸਥਾਪਿਤ ਹੋ ਗਿਆ। ਆਲਮ ਖਾਨ ਇਸ ਲਈ ਕੁਝ ਵੀ ਪ੍ਰਾਪਤ ਨਾ ਕਰ ਸਕਿਆ, ਕਿਉਂਕਿ ਉਹ ਬਾਬਰ 'ਤੇ ਨਿਰਭਰ ਕਰ ਰਿਹਾ ਸੀ। ਦੂਜੇ ਮਦਦ ਤਾਂ ਕਰ ਸਕਦੇ ਹਨ, ਪਰ ਤੁਹਾਡੀ ਲੜਾਈ ਨਹੀਂ ਲੜ ਸਕਦੇ। ਪਿਤਾ ਸ਼ਰਾਬ ਪੀਂਦਾ ਸੀ, ਪਤਨੀ ਵਿਰੋਧ ਕਰਦੀ ਸੀ। ਦੋਵੇਂ ਪੁੱਤਰਾਂ ਨੂੰ ਪਿਤਾ ਨੇ ਛੋਟੀ ਉਮਰ ਵਿੱਚ ਹੀ ਸ਼ਰਾਬ ਪੀਣ ਲਾ ਦਿੱਤਾ ਤਾਂ ਕਿ ਉਹ ਵਿਰੋਧ ਨਾ ਕਰਨ। ਇੱਕ ਘਰ ਇੱਕ ਸ਼ਰਾਬੀ ਨਹੀਂ ਚੱਲ ਸਕਦਾ। ਇਸ ਘਰ ਵਿੱਚ ਤਿੰਨ ਸਨ। ਧੀ ਅਣਵਿਆਹੀ ਹੀ ਰਹੀ। ਮਾਂ ਧੀ ਇੱਧਰੋਂ ਉੱਧਰੋਂ ਕੰਮ ਕਰਕੇ ਕੰਮ ਚਲਾਉਂਦੀਆਂ ਸਨ। ਸ਼ਰਾਬ ਵਾਸਤੇ ਪਿਤਾ ਕਰਮਚਾਰੀ ਪੁੱਤਰਾਂ 'ਤੇ ਨਿਰਭਰ ਹੋ ਗਿਆ। ਉਹ ਸ਼ਰਾਬ ਮੰਗਾਉਂਦੇ ਸਨ, ਪਿਤਾ ਭੱਜ ਕੇ ਲੈ ਆਉਂਦਾ ਸੀ ਤਾਂ ਕਿ ਉਹ ਉਸ ਬੋਤਲ ਵਿੱਚੋਂ ਕੁਝ ਉਸ ਨੂੰ ਵੀ ਮਿਲ ਜਾਵੇਗੀ। ਪਿਤਾ ਪੁੱਤਰਾਂ ਦਾ ਨੌਕਰ ਬਣ ਗਿਆ ਸੀ। ਇਸੇ ਨੂੰ ਨਰਕ ਕਹਿੰਦੇ ਹਨ।
ਇੱਕ ਦਰਖਤ ਥੱਲੇ ਇੱਕ ਰਾਹਗੀਰ ਲੇਟਿਆ ਹੋਇਆ ਸੀ। ਉਸ ਨੂੰ ਪਤਾ ਨਹੀਂ ਸੀ ਕਿ ਉਹ ਸੰਘਣਾ ਦਰਖਤ ਕਲਪ ਬ੍ਰਿਛ ਸੀ। ਰਾਹਗੀਰ ਨੂੰ ਚੰਗੀ ਨੀਂਦਰ ਆਈ। ਸੋਚਿਆ, ਜੇ ਇੱਥੇ ਆਰਾਮਦੇਹ ਬਿਸਤਰਾ ਹੁੰਦਾ ਤਾਂ ਕਿਤਨਾ ਚੰਗਾ ਹੁੰਦਾ। ਸੋਚਦਿਆਂ ਹੀ ਇੱਛਾ ਪੂਰੀ ਹੋ ਗਈ। ਹੁਣ ਉਹ ਬਿਸਤਰੇ 'ਤੇ ਪਿਆ ਸੀ। ਭੁੱਖ ਲੱਗੀ, ਇੱਛਾ ਹੋਈ ਕਿਧਰੋਂ ਕੋਈ ਪਕਵਾਨ ਮਿਲ ਜਾਵੇ। ਸੋਚਦਿਆਂ ਹੀ ਪਕਵਾਨ ਲੱਗ ਗਏ। ਪਕਵਾਨ ਖਾ ਕੇ ਮੁੜ ਲੇਟਣ ਦਾ ਖਿਆਲ ਆਇਆ, ਬੜਾ ਘਣਾ ਜੰਗਲ ਹੈ, ਜੇ ਸ਼ੇਰ ਆ ਜਾਵੇ। ਸੋਚਦਿਆਂ ਹੀ ਸ਼ੇਰ ਆ ਗਿਆ ਅਤੇ ਸ਼ੇਰ ਆਪਣਾ ਕੰਮ ਕਰ ਗਿਆ। ਭਾਵੇਂ ਕਲਪ ਬ੍ਰਿਛ ਹੀ ਹੋਵੇ, ਲਾਭ ਉਠਾਉਣਾ ਵੀ ਆਉਣਾ ਚਾਹੀਦਾ ਹੈ, ਪਰ ਬਹੁਤੇ ਲਾਭ ਨਹੀਂ ਉਠਾਉਂਦੇ, ਆਪਣਾ ਨੁਕਸਾਨ ਕਰਵਾਉਂਦੇ ਹਨ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।